ਸਤਿ ਸ਼੍ਰੀ ਅਕਾਲ ਪੰਜਾਬੀਓ, ਜੁੜੇ ਹੋਏ ਹੋ Vichar one Tv ਦੇ ਨਾਲ। ਇਸ ਵੇਲੇ ਮੌਜੂਦ ਹਾਂ ਸਤਲੁਜ ਦੇ ਕੰਢੇ ਤੋਂ। ਤਸਵੀਰਾਂ ਤੁਸੀਂ ਸ਼ਾਹਕੋਟ, ਅ, ਜਿਹੜਾ ਕਿ ਜ਼ਿਲ੍ਹਾ ਜਲੰਧਰ ਦਾ ਕਸਬਾ ਪੈਂਦਾ ਹੈ, ਉੱਥੋਂ ਦੇਖ ਰਹੇ ਹੋ। ਸਤਲੁਜ ਦੇ ਕੰਢੇ ਤੋਂ ਅਸੀਂ ਇਸ ਵੇਲੇ ਆਪ ਸਭ ਦੇ ਨਾਲ Vichar one Tv ਦੇ YouTube channel ਦੇ ਮਾਧਿਅਮ ਰਾਹੀਂ ਜੁੜੇ ਹਾਂ ਔਰ ਇਸ ਵੇਲੇ ਤਸਵੀਰਾਂ ਤੁਸੀਂ ਸਤਲੁਜ ਦੀਆਂ ਦੇਖ ਪਾ ਰਹੇ ਹੋ ਕਿ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਠਾਠਾਂ ਮਾਰਦਾ ਪਾਣੀ ਹੈ ਜਿਹੜਾ ਉਹ ਅ, ਭਾਖੜਾ ਨੰਗਲ ਡੈਮ ਦੇ ਵੱਲੋਂ ਆ ਰਿਹਾ। ਔਰ ਅ, ਰਾਤ ਭਰ ਅ, ਬਾਰਿਸ਼ ਪੈਣ ਤੋਂ ਬਾਅਦ ਜਿੱਥੇ ਤੁਸੀਂ ਅਨੰਦਪੁਰ ਸਾਹਿਬ ਦੇ ਅ, ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਦੀਆਂ ਤਸਵੀਰਾਂ ਦੇਖ ਚੁੱਕੇ ਹੋ, ਜਿੱਥੇ ਇੱਕ ਮੰਦਿਰ ਦੀ ਜਿਹੜੀ ਹੈ ਦੀਵਾਰ ਹੈ ਜਿਹੜੀ ਉਹ ਢੇ ਢਹਿ ਢੇਰੀ ਹੋ ਚੁੱਕੀ ਹੈ, ਉੱਥੇ ਹੀ ਸਤਲੁਜ ਦੇ ਵਿੱਚ ਪਾਣੀ ਹੈ ਜਿਹੜਾ ਹੁਣ ਵੱਡੇ ਪੱਧਰ ਤੇ ਆਉਣਾ ਸ਼ੁਰੂ ਹੋ ਗਿਆ ਹੈ। ਉੱਥੇ ਹੀ ਸ਼ਾਹਕੋਟ ਅਤੇ ਲੋਹੀਆਂ ਕਸਬੇ ਦੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਜਿਹੜੀਆਂ ਨੇ ਗੁਰੂ ਘਰਾਂ ਤੋਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਵੀ ਅ, ਵੱਖ-ਵੱਖ ਖੇਤਰਾਂ ਦੇ ਵਿੱਚ ਰੈੱਡ ਅਲਰਟ ਜਾਰੀ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੇ ਸੰਕੇਤ ਦਿੱਤੇ ਗਏ ਨੇ, ਕਿਉਂਕਿ ਪਾਣੀ ਹੈ ਜਿਹੜਾ ਲਗਾਤਾਰ ਬਾਰਿਸ਼ਾਂ ਦੇ ਨਾਲ ਵੱਧਦਾ ਜਾ ਰਿਹਾ ਹੈ। ਸਤਲੁਜ ਦੇ ਕੰਢੇ ਜਿਹੜੇ ਉੱਚੇ ਇਲਾਕਿਆਂ ਦੇ ਵਿੱਚ ਅ, ਲੋਕਾਂ ਦੀਆਂ ਫਸਲਾਂ ਨੰਗੀਆਂ ਸਨ, ਉਹ ਵੀ ਹੁਣ ਹੌਲੀ-ਹੌਲੀ ਜਿਹੜੀਆਂ ਨੇ ਡੁੱਬੀਆਂ ਡੁੱਬਣੀਆਂ ਸ਼ੁਰੂ ਹੋ ਚੁੱਕੀਆਂ ਨੇ। ਉੱਥੇ ਹੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ, ਜੇਕਰ ਬੰਨ ਟੁੱਟਦੇ ਨੇ ਤਾਂ ਕੀ ਸਥਿਤੀ ਬਣਦੀ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ। ਵੱਖ-ਵੱਖ ਸਰਕਾਰਾਂ ਦੇ ਵੱਲੋਂ ਵੱਡੇ-ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਇਹ, ਅ, ਲੋਕਾਂ ਨੂੰ ਜਿਹੜੀ ਹੈ ਫੌਰੀ ਮਦਦ ਮੁਹੱਈਆ ਕਰਵਾਈ ਜਾ ਰਹੀ ਹੈ ਔਰ ਇਸ ਮਦਦ ਦੇ ਵਿੱਚ ਰਾਸ਼ਨ ਹੈ ਜਿਹੜਾ ਵੱਖੋ-ਵੱਖ ਸੰਸਥਾਵਾਂ ਦੇ ਵੱਲੋਂ ਸ਼ੇਅਰ ਕੀਤਾ ਜਾ ਰਿਹਾ। ਸੰਸਥਾਵਾਂ ਦੇ ਵੱਲੋਂ ਲੋਕਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਹੈ। ਅ, ਸਰਕਾਰ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ। ਕਪੂਰਥਲਾ ਦੇ ਵਿੱਚ ਵੀ ਰੈੱਡ ਅਲਰਟ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਖੇਤਰਾਂ ਦੇ ਵਿੱਚ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਨੂੰ ਵੱਖ-ਵੱਖ ਕਿਸ਼ਤੀਆਂ ਦੇ ਰਾਹੀਂ ਇਵੈਕੂਏਟ ਕੀਤਾ ਜਾ ਰਿਹਾ, ਬਾਹਰ ਕੱਢਿਆ ਜਾ ਰਿਹਾ। ਤਸਵੀਰਾਂ ਤੁਸੀਂ ਸਤਲੁਜ ਦੀਆਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਹੈ ਜਿਹੜਾ ਉਹ ਠਾਠਾਂ ਮਾਰਦਾ ਜਿਹੜਾ ਸਤਲੁਜ ਦੇ ਵਿੱਚ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅ, ਫਸਲ ਹੈ ਜਿਹੜੀ ਝੋਨੇ ਦੀ, ਉਹ ਵੀ ਨੀਵੇਂ ਇਲਾਕਿਆਂ ਦੇ ਵਿੱਚ ਡੁੱਬਣੀ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਸ਼ਾਹਕੋਟ ਲੋਹੀਆਂ ਦੇ ਦਰ- ਅ, ਦਰਿਆ ਦੇ ਅੰਦਰ ਇਹ ਪਾਣੀ ਹੈ ਔਰ ਬੰਨ ਦੇ ਅੰਦਰਲੇ ਵਾਰ ਪਾਣੀ ਹੈ, ਪਰ ਅ, ਜਿਸ ਤਰ੍ਹਾਂ ਦੀਆਂ ਬਾਰਿਸ਼ਾਂ ਸਾਰੀ ਰਾਤ ਅ, ਬਲਕਿ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਹੋਈਆਂ ਨੇ, ਉਹ ਪਾਣੀ ਸਾਰਾ ਇਸੇ ਸਤਲੁਜ ਦੇ ਵਿੱਚ ਭਾਖੜਾ ਨੰਗਲ ਡੈਮ ਦਾ ਆ ਰਿਹਾ ਹੈ। ਉੱਥੇ ਹੀ ਰਣਜੀਤ ਸਾਗਰ ਡੈਮ ਹੈ ਜਿਹੜੀ ਉਹ ਵੀ ਖਤਰੇ ਦੇ ਨਿਸ਼ਾਨ ਤੇ ਅ, ਚੱਲ ਰਹੀ ਹੈ। ਸੋ ਇੱਕ ਵਾਰ ਫੇਰ ਦੱਸ ਦਈਏ ਕਿ।
ਇੱਕ ਅਕਤੂਬਰ ਇੱਕ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਇਹ ਤਸਵੀਰਾਂ ਤੁਸੀਂ ਸਤਲੁਜ ਦੇ ਕੰਢੇ ਤੋਂ ਦੇਖ ਪਾ ਰਹੇ ਹੋ, ਜਿੱਥੇ ਨੀਵੇਂ ਇਲਾਕਿਆਂ ਦੇ ਵਿੱਚ ਝੋਨਾ ਜਿਹੜਾ ਹੈ ਉਹ ਅ, ਪਾਣੀ ਤਾਂ ਪਹਿਲਾਂ ਹੀ ਇਹਨਾਂ ਝੋਨਿਆਂ ਦੇ ਵਿੱਚ ਪਿਆ ਹੋਇਆ ਸੀ, ਪਰ ਹੁਣ ਪ੍ਰੋਪਰ ਡੁੱਬਣਾ ਸ਼ੁਰੂ ਹੋ ਚੁੱਕਿਆ ਹੈ। ਉੱਥੇ ਹੀ ਵੱਖ-ਵੱਖ ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟਾਂ ਜਿਹੜੀਆਂ ਨੇ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਕਿ ਆਪੋ ਆਪਣਾ ਜਿਹੜਾ ਬਚਾਅ ਰੱਖਣ ਲੋਕ, ਬਜ਼ੁਰਗਾਂ ਨੂੰ, ਪਸ਼ੂਆਂ ਨੂੰ ਉੱਚੇ ਇਲਾਕਿਆਂ ਦੇ ਵਿੱਚ ਰੱਖਣ, ਤਾਂ ਕਿ ਅਗਰ ਹੜ੍ਹ ਦੀ ਸਥਿਤੀ ਬਣਦੀ ਹੈ, ਬੰਨ ਟੁੱਟਣ ਦੀ ਸਥਿਤੀ ਬਣਦੀ ਹੈ, ਤਾਂ ਅ, ਲੋਕਾਂ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਸੁਚੇਤ ਕੀਤਾ ਜਾ ਸਕੇ। ਅਤੇ ਅ, ਪ੍ਰਸ਼ਾਸਨ ਦੇ ਵੱਲੋਂ ਹੈ ਜਿਹੜਾ ਅ, ਅੱਧੇ ਪੰਜਾਬ ਦੇ ਵਿੱਚ ਤਕਰੀਬਨ ਅੱਠ ਤੋਂ ਨੌਂ ਜ਼ਿਲ੍ਹਿਆਂ ਦੇ ਵਿੱਚ ਅ, ਸੂਚਿਤ ਕੀਤਾ ਗਿਆ ਹੈ ਕਿ ਭਾਰੀ ਵਰਖਾ ਹੋਣ ਦੇ ਕਾਰਨ ਕਿਤੇ ਵੀ ਸਥਿਤੀ ਹੈ ਜਿਹੜੀ ਗੰਭੀਰ ਬਣ ਸਕਦੀ ਹੈ। ਉੱਥੇ ਹੀ ਅ, ਭਾਰਤ ਸਰਕਾਰ ਨੂੰ ਅ, ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇੱਕ ਖੁੱਲ੍ਹਾ ਲੈਟਰ ਲਿਖਿਆ ਗਿਆ, ਜਿਸ ਦੇ ਵਿੱਚ ਅ, ਫੰਡ ਨੇ ਜਿਹੜੇ ਪੰਜਾਬ ਦੇ ਉਹ ਰਿਲੀਜ਼ ਕਰਨ ਦੇ ਲਈ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਪੱਤਰ ਲਿਖਿਆ ਗਿਆ। ਉੱਥੇ ਹੀ ਅ, ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਦੇ ਵੱਲੋਂ ਵੀ ਅ, ਅ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲ ਕੀਤੀ ਗਈ ਹੈ ਅਤੇ ਅ, ਇਹਨਾਂ ਅ, ਮਾੜੇ ਹਾਲਾਤਾਂ ਦੇ ਵਿੱਚ ਪੰਜਾਬ ਦਾ ਸਾਥ ਦੇਣ ਅਤੇ ਪੰਜਾਬ ਦੇ ਫੰਡਾਂ ਨੂੰ ਰਿਲੀਜ਼ ਕਰਨ ਦੇ ਅ, ਸੰਬੰਧੀ ਜਿਹੜੀਆਂ ਨੇ ਚਰਚਾਵਾਂ ਉਹ ਵੱਡੇ ਪੱਧਰ ਤੇ ਜਾਰੀ ਨੇ। ਉੱਥੇ ਹੀ ਅਨੰਦਪੁਰ ਸਾਹਿਬ ਦੇ ਵਿੱਚ ਅ, ਮੰਦਿਰ ਦੀ ਜਿਹੜੀ ਹੈ ਕੰਧ ਜਿਹੜੀ ਹੈ ਉਹ ਪਾਣੀ ਦੇ ਨਾਲ ਢਹਿ ਚੁੱਕੀ ਹੈ ਅਤੇ ਉਹ ਸਾਰਾ ਜਿਹੜਾ ਪਾਣੀ ਹੈ ਸਤਲੁਜ ਦੇ ਵਿੱਚ ਆ ਕੇ ਇਕੱਠਾ ਹੋਵੇਗਾ ਅਤੇ ਹੁਣ ਜਿਹੜੇ ਲੋਕ ਨੀਵੇਂ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ, ਕੀ ਹਾਲਾਤ ਬਣਦੇ ਨੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਜੁੜੇ ਰਹੋ Vichar one Tv ਦੇ ਨਾਲ, ਹੋਰ ਜਿਸ ਤਰ੍ਹਾਂ ਦੀ ਵੀ ਕੋਈ ਅਪਡੇਟ ਹੋਏਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।